ایسی قوم اے جیہڑی بڑی ایماندار اے، تسیں اینی ریسرچ کیتی؟
سب توں پہلاں نبی پاک دی قوم۔
بے شک۔
اگر نبی پاک دی فالوور ہووے تے، ناں دا نہیں۔
ماشاءاللہ۔
اس توں بعد پوری دنیا توں سکھاں دی قوم ایماندار اے۔ اچھا۔ اوہدا میں تہانوں دسنا کیوں، میں اتے چار شعر لکھے آ اج توں 40-50 سال پہلاں۔
اچھا، سناؤ۔
سکھ قبیلہ گل دا پکا۔
واہ، سکھ قبیلہ گل دا پکا۔
سکھ قبیلہ گل دا پکا، دتا قول نبھاوے۔
آہا، دتا قول نبھاوے۔
نبھاوے۔ دتا قول نبھاوے۔ نبھاوے۔ ولی ਸੀ ਬਾਬਾ ਗੁਰੂ ਨਾਨਕ ਦੇਵ, ਬੁੱਲ੍ਹੇ ਸ਼ਾਹ ਫਰਮਾਵੇ।
واہ، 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 واہ۔ ولی سی
بلھے شاہ، ہاں جی، بلھے شاہ ہوراں نے بابا گرو نانک دیو ہوراں ਦੇ بارے چ لکھیا اور اوہ جیہڑے اوہدے پیروکار نیں سکھ حضرات، اوہ بلھے شاہ نوں بہت مندے آ۔ اسیں خود جیہڑا ہن ایہہ اگے میں تہانوں دسنا، سکھ سردار دی یاری پکی۔
واہ، واہ، واہ۔
بھیڑ پوے نہیں نسدا۔ میرا DNA اے، میں تاں خوش ہاں۔ سکھ سردار دی ਯਾਰੀ ਪੱਕੀ, ਭੀੜ ਪਵੇ ਨਹੀਂ ਨਸਦਾ, ਯਾਰਾਂ ਨਾਲ ਇਹ ਕਾਢ ਕਢਾਉਂਦਾ।
آہا، یاراں نال ایہہ کاڈھ کڈھاؤندا۔
ਯਾਰਾਂ ਨਾਲ ਇਹ ਹੱਸਦਾ।
واہ، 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 کیا بات ہے۔ یعنی یاراں دے یار نیں۔
ਯਾਰਾਂ ਦੇ ਯਾਰ۔
واہ، واہ، واہ۔
ਤੇ ਬਿਜ਼ਨਸ ਵਿੱਚ ਸਚਾਈ, ਸੁਚਾਈ।
ਬਿਜ਼ਨਸ ਵਿੱਚ ਸਚਾਈ۔
ਬਿਜ਼ਨਸ ਵਿੱਚ ਸੁਚਾਈ ਇਹਦੀ, ਕੋਠੇ ਚੜ੍ਹ ਕੇ ਬੋਲਦੀ।
ویکھیا نا، ہن کینیڈا تے امریکہ چھائے نیں۔
وجہ اوہدی ایہہ آ، میں تہانوں اک مثال وی دیاں گا میری پرسنل۔ ਬਿਜ਼ਨਸ ਵਿੱਚ ਸੁਚਾਈ ਇਹਦੀ, ਕੋਠੇ ਚੜ੍ਹ ਕੇ ਬੋਲਦੀ, ਸਿੱਖਾਂ ਕੋਲ ਮੁਹੰਮਦੀ ਤੱਕੜੀ ਨੇਣ ਕੇ। ਬਿਜ਼ਨਸ ਵਿੱਚ, ایہہ ਬੜਾ ਲਫ਼ਜ਼ ਸੁਣਨ ਵਾਲਾ, ਨੇਣ ਕੇ ਦਾ ਮਤਲਬ ਸਮਝਦੇ ਨਾ?
ਨਹੀਂ।
ਬਿਜ਼ਨਸ ਵਿੱਚ ਸੁਚਾਈ ਉਹਦੀ ਕੋਠੇ ਚੜ੍ਹ ਕੇ ਬੋਲਦੀ, ਯਾਨੀ ਇੰਨੀ ਹੈ ਕਿ اوہ ਮਨਵਾ ਲਿਆ ਉਹਨਾਂ ਨੇ।
ਆਹਾ।
ਸਿੱਖਾਂ ਕੋਲ ਮੁਹੰਮਦੀ ਤੱਕੜੀ ਨੇਣ ਕੇ ਪੂਰਾ ਤੋਲਦੀ। ਨੇਣ ਕੇ ਕਹਿੰਦੇ ਆ, ਆਕੜ ਕੇ। ਅੱਛਾ। ਬਈ ਹਾਂ, ਮੈਂ ਪੂਰਾ ਤੋਲਣਾ, ਲਾ ਲਓ ਜਿਹਦਾ ਜ਼ੋਰ ਲੱਗਦਾ, ਮੈਂ ਨਹੀਂ, ਮੈਂ ਪੂਰਾ ਤੋਲਣਾ।
ਵਾਹ।
ਤੇ ਮੇਰਾ ਪਿੰਡ ਛਾਪਾ ਹੈ। ਮੇਰੀ ਬੇਗਮ ਦਾ ਪਿੰਡ ਤੁੰਗਾ ਹੈ। ਮੈਂ اوہ ਘੋੜ ਮੋੜ ਕੇ ਲੈ ਆਂਦੇ ਵਿੱਚ। ਕੀ ਛਾਪਾ, ਕੀ ਤੁੰਗਾਂ ਵਾਲੇ, ਅੰਮ੍ਰਿਤਸਰ ਲੁਧਿਆਣੇ, ਅੰਮ੍ਰਿਤਸਰ ਵੀ ਮੇਰਾ ਹੈ।
ਵਾਹ, ਵਾਹ, ਵਾਹ।
ਸਦਕੇ ਜਾਵਾਂ ਅੰਮ੍ਰਿਤਸਰ ਦੇ। ਮੈਂ ਤੇ ਖਾਨਾ ਕਾਬਾ ਤੇ ਮੁਕੱਦਸ ਚੀਜ਼ਾਂ ਦੇ ਬਾਅਦ ਮੈਨੂੰ ਅੰਮ੍ਰਿਤਸਰ ਨਹੀਂ ਭੁੱਲਦਾ, ਕੋਈ ਸਾਰੀ ਦੁਨੀਆ ਭੁੱਲ ਜਾਏ।
کیہڑے پنڈ دے ہو تسیں امرتسر؟
ہیں؟
کیہڑے پنڈ دے ہو؟
ਛਾਪਾ, ਛਾਪਾ।
اچھا، پنڈ چھاپا ہے۔
ਛਾਪਾ ਸੀ۔
صحیح، صحیح۔
ਮੇਰਾ ਛਾਪਾ ਸੀ, ਮੇਰੀ ਬੇਗਮ ਦਾ ਸੀ ਤੁੰਗਾ। ایہہ ਸ਼ਹਿਰ ਚ ਆ گیا۔
<laughs> تنگا۔
ਤੁੰਗ ایہناں ਦੀ ਕੌਮ ਹੈ۔ ਅੱਛਾ, ਕੀ ਛਾਪਾ ਕੀ ਤੁੰਗਾਂ ਵਾਲੇ, ਅੰਮ੍ਰਿਤਸਰ ਲੁਧਿਆਣੇ, ਸਿੱਖਾਂ ਨੂੰ ਸਲਾਮ ਏ ਬਾਬਾ, ਮਿੱਤਰ ਬੜੇ ਪੁਰਾਣੇ। ਹੁਣ ਅਗਲੀ ਗੱਲ ਬੜੀ ਜ਼ਰਾ ਥੋੜ੍ਹੀ ਜਿਹੀ ਹੈ। ਤੇ ਕਿਸੇ ਵੀ ਨਹੀਂ ਹੋਣ ਦੇਣਾ, ਹਾਏ, ਕਿਸੇ ਵੀ ਨਹੀਂ ਹੋਣ ਦੇਣਾ।